ਆਹ ਵੀਡੀਓ ਹੈਗੀ ਸ਼ੁੱਭਦੀਪ ਵੀਰੇ ਵਾਸਤੇ, ਮੇਰਾ ਛੋਟਾ ਭਰਾ। ਉਹ ਅੱਜ ਤੋਂ ਵੀਹ ਦਿਨਾਂ ਬਾਅਦ ਮੈਨੂੰ ਦੋ ਵੀਡੀਓ ਭੇਜੇਗਾ, ਇੱਕ ਪੁਸ਼ਅਪ ਦੀ ਤੇ ਇੱਕ ਸੌ ਮੀਟਰ ਦੀ। ਟਾਈਮਰ ਲਾ ਕੇ ਸੌ ਮੀਟਰ ਭੇਜੂਗਾ, ਸੌ ਮੀਟਰ ਦੀ ਉਹ ਭੇਜੂਗਾ। ਤੇ ਦੂਜੀ ਗੱਲ ਹੈਗੀ ਹੈਗੀ ਉਹਦੇ ਪਾਪਾ ਵੀ ਨਾਲ ਕਰਨਗੇ ਐਕਸਰਸਾਈਜ਼। ਤੇ ਤੀਜੀ ਗੱਲ ਮੇਰੀ ਹੈਗੀ ਹੈਗੀ ਵੀ ਕੋਈ ਵੀ ਆਪਦੇ ਆਪ ਨੂੰ ਮੋਟੀਵੇਟ ਹੋਣ ਵਾਸਤੇ ਕਮੈਂਟਾਂ 'ਚ ਭਰਿਓ ਤੇ ਪਿੰਡ ਦਾ ਨਾਮ ਤੇ ਆਪਦਾ ਨਾਮ ਜ਼ਰੂਰ ਦੱਸਿਓ, ਤੇ ਮੈਂ ਸ਼ੁੱਭਦੀਪ ਵੀਰੇ ਵਾਸਤੇ ਵੀਹ ਪੁਸ਼ਅਪ ਲਾਉਂਗਾ।
ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸ਼ੁੱਭਦੀਪ ਨੇ ਇੱਕ ਕਿਹਾ ਸੀ ਕਿ ਮੈਨੂੰ ਮੋਟੀਵੇਟ ਹੋਣ ਵਾਸਤੇ ਇੱਕ ਵੀਡੀਓ ਬਣਾ ਕੇ ਭੇਜੋ। ਸਤਨਾਮ ਨੇ ਉਸ ਨੂੰ ਮੋਟੀਵੇਟ ਕਰਨ ਵਾਸਤੇ ਦੋ ਚੈਲੰਜ ਦਿੱਤੇ ਆ, ਸੌ ਮੀਟਰ ਔਰ ਵੀਹ ਪੁਸ਼ਅਪ। ਜਿੰਨੀ ਜਲਦੀ ਹੋ ਸਕੇ ਸ਼ੁੱਭਦੀਪ ਜਲਦੀ ਤੋਂ ਜਲਦੀ ਬਣਾ ਕੇ ਉਹ ਵੀਡੀਓ ਸਾਨੂੰ ਭੇਜੇ ਤੇ ਅਸੀਂ ਵੀਡੀਓ ਉਹ ਆਪਣੇ ਅਕਾਊਂਟ ਤੇ ਪਾਵਾਂਗੇ। ਵੀਡੀਓ ਦੀ ਕਲੀਅਰਟੀ ਹੋਣੀ ਚਾਹੀਦੀ ਹੈ, ਵੌਇਸ ਵਧੀਆ ਹੋਣੀ ਚਾਹੀਦੀ ਹੈ। ਸੈਕੰਡ, ਜੇ ਕੋਈ ਹੋਰ ਵੀ ਐਦਾਂ ਆਪਣੇ ਨਾਮ ਤੇ ਵੀਡੀਓ ਬਣਵਾਉਣਾ ਚਾਹੁੰਦਾ ਹੈ ਤਾਂ ਸਤਨਾਮ ਉਹਦੇ ਨਾਮ ਤੇ ਵੀਡੀਓ ਬਣਾਊਗਾ। ਆਪਣੇ ਪਿੰਡ ਦਾ ਨਾਮ ਤੇ ਆਪਣਾ ਨਾਮ ਕਮੈਂਟਾਂ ਦੇ ਵਿੱਚ ਇਸੇ ਵੀਡੀਓ ਦੇ ਵਿੱਚ ਪਾਵੇ। ਠੀਕ ਹੈ, ਧੰਨਵਾਦ ਜੀ।